ਹਾਂਜੀ ਦਰਸ਼ਕ ਭਰਾਵੋ, ਸਭ ਤੋਂ ਪਹਿਲਾਂ ਮੇਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨੀ ਜੀ ਤੁਸੀਂ। ਤੇ ਅੱਜ ਮੈਂ ਪਿੰਡ ਪਹੁੰਚਿਆ ਹਾਂ ਅੱਤਾਪੁਰ, ਜੋ ਕਿ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਹੈ ਪਿੰਡ ਅੱਤਾਪੁਰ। ਤੇ ਅੱਜ ਇਸ ਜਗ੍ਹਾ ਤੇ ਅਸੀਂ ਜਿੱਥੇ ਪਹੁੰਚੇ ਹਾਂ, ਬਹੁਤ ਵੱਡਾ ਅੰਜਾਮ ਦਿੱਤਾ ਚੋਰਾਂ ਨੇ। ਦੇਖੋ, ਦਿਨ ਪਰ ਦਿਨ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਚੋਰਾਂ ਵੱਲੋਂ। ਜਿਵੇਂ ਕਿ ਜਿਹੜੀ ਜਗ੍ਹਾ ਹੁਣ ਮੈਂ ਲੋਕੇਸ਼ਨ ਦਿਖਾਵਾਂਗਾ ਇਸ ਜਗ੍ਹਾ ਤੇ ਤੁਹਾਨੂੰ, ਇਸ ਜਗ੍ਹਾ ਤੇ ਨਾ ਪੰਜ ਮੱਝਾਂ ਚੋਰੀ ਹੋ ਚੁੱਕੀਆਂ ਨੇ ਪਿੰਡ ਅੱਤਾਪੁਰ। ਤੇ ਇਹ ਬੀਤੀ ਰਾਤ ਦੀ ਗੱਲ ਹੈ, ਇਹ ਇੱਕ ਦਿਨ ਪਹਿਲਾਂ ਦੀ। ਤੇ ਆਪਾਂ ਉਸ ਲੋਕੇਸ਼ਨ ਤੇ ਪਹੁੰਚੇ ਹੋਏ ਹਾਂ ਤੇ ਤੁਸੀਂ ਆਪਣੇ ਚੈਨਲ ਤੇ ਵੇਖ ਰਹੇ ਹੋ। ਤੇ ਮੈਂ ਜਿਸ ਲੋਕੇਸ਼ਨ ਤੇ ਪਹੁੰਚਿਆ, ਇਸ ਜਗ੍ਹਾ ਤੇ ਹੋ ਗਈ ਹੈ ਚੋਰੀ ਤਿੰਨ ਮੱਝਾਂ ਦੀ। ਤੇ ਆਪਾਂ ਗੱਲਬਾਤ ਕਰਦੇ ਹਾਂ ਜਿਨ੍ਹਾਂ ਦੇ ਚੋਰੀ ਹੋਈ ਆ, ਵੀ ਕਿਵੇਂ ਹੋਈ ਆ ਇਹ, ਉਹਨਾਂ ਨਾਲ ਗੱਲਬਾਤ ਕਰਾਂਗੇ ਸਾਰੀ ਡਿਟੇਲ ਦੇ ਵਿੱਚ ਤੁਹਾਡੇ ਨਾਲ। ਇਹ ਆਪਣੇ ਨਾਲ ਬਾਪੂ ਜੀ ਨੇ, ਆਪਾਂ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਜੀ। ਹਾਂਜੀ ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਪੂ ਜੀ, ਇਹ ਜਿਵੇਂ ਤੁਹਾਡੇ ਨਾ ਇਸ ਜਗ੍ਹਾ ਤੇ ਚੋਰੀ ਹੋ ਗਈ ਤਿੰਨ ਮੱਝਾਂ ਦੀ, ਇਹ ਕਿਵੇਂ ਹੋਈ ਹੈ ਜੀ, ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਸਾਡੇ ਜੀ ਰਾਤ 1:30 ਵੱਜਿਆ ਪਤਾ, ਕਿਣਮਣ ਕਾਣੀ ਹੋ ਰਹੀ ਤੀ 9 ਵਾਲੀ ਰਾਤ ਨੂੰ।
ਹਾਂਜੀ।
ਇਹ ਅਸੀਂ ਜਦ ਸਾਨੂੰ ਉਰੇ ਸਾਡੇ ਜਿਹੜਾ ਚਾਚੇ ਦਾ ਨੌਕਰ ਤਾ ਮੁੰਡੇ ਦਾ, ਉਹਨੇ ਰੌਲਾ ਪਾਤਾ।
ਹਾਂਜੀ।
ਜਿਹੜਾ ਇੱਕ ਉਹ ਨਾਲ ਦਾ ਸਾਥੀ ਦਾ, ਉਹ ਸੜਕ ਪਰ ਖੜਾ ਤਾ।
ਅੱਛਾ ਜੀ।
ਇਹ ਜਿਹੜੇ ਚੋਰ ਤੇ ਸਾਡੇ ਗੇਟ ਦੇ ਮੂਹਰੇ ਤੋਂ ਇਹਨਾਂ ਨੇ ਸਾਡੀ ਇਹ ਚਾਰ ਡੰਗਰ ਬਾਹਰ ਕੱਢ ਲਏ।
ਅੱਛਾ ਜੀ।
ਇਹ ਤਿੰਨ ਸਾਡੀਆਂ ਮੱਝਾਂ, ਇੱਕ ਗਾਂ। ਗਾਂ ਵੀ ਤਾਜੀ ਸੂਈ ਵੀ ਦੁੱਧ ਦੇ ਰਹੀ ਤੀ। ਇੱਕ ਮੱਝ ਤਾਜੀ ਸੂਈ ਵੀ ਤੀ, ਕੱਟਾ ਨਾਲ ਤਾਂ ਉਹ ਵੀ ਤਾਜੀ ਤੀ, ਮਹੀਨੇ ਕੁ ਦੀ ਗੱਭਣ ਤੀ, ਉਹ ਵੀ ਦੁੱਧ ਦੇ ਰਹੀ ਤੀ। ਦੋ ਸਾਡੀਆਂ ਮੱਝਾਂ ਤੀਆਂ, ਉਹ ਗੱਭਣ ਤੀਆਂ, ਅਫਸਰ ਝੋਟੀ 4 ਮਹੀਨੇ ਦੀ ਗੱਭਣ। ਜਿਹੜੀ ਦੂਈ ਮੱਝ ਆ, ਉਹ ਵੀ ਨਵਾਂ ਮਾਲ ਤਾ, ਦੂਏ ਸੂਏ, ਉਹ ਹੁਣ ਦੂਏ ਸੂਏ ਤੇ ਉਹ 2 ਮਹੀਨੇ ਦੀ ਗੱਭਣ ਤੀ, 4 ਕਿਲੋ ਦੁੱਧ ਦਿੰਦੀ ਤੀ।
ਅੱਛਾ ਜੀ।
ਜਦੋਂ ਮੇਰੇ ਭਰਾ ਦੇ ਨੌਕਰ ਨੇ ਉਹਨਾਂ ਨੂੰ ਰੌਲਾ ਪਾਇਆ, ਉਹ ਜਦੇ ਜਿਹੜਾ ਚੋਰ ਨਾਲ ਦਾ ਸਾਥੀ ਡਰਾਈਵਰ ਤਾ ਉਹ ਟੈਂਪੂ ਦਾ, ਉਹ ਭੱਜ ਕੇ ਆ ਕੇ ਉਰੇ ਆਪਣੇ ਟੈਂਪੂ ਵਿੱਚ ਬੈਠ ਕੇ ਟੈਂਪੂ ਭਜਾ ਕੇ ਲੈ ਗਿਆ।
ਹਾਂਜੀ। ਹਾਂਜੀ। ਅੱਛਾ ਜੀ।
ਜੋ ਟੈਂਪੂ ਦੇ ਫੱਟੇ ਤੇ, ਉਹ ਛੇਤੀ ਦੇ ਮਾਰੇ, ਟੈਂਪੂ ਦੇ ਫੱਟੇ ਉਰੀ ਛੱਡ ਗਏ।
ਹਾਂਜੀ। ਹਾਂਜੀ। ਅੱਛਾ ਜੀ।
ਉਹਨਾਂ ਨੇ ਪਰਾਲੀ ਦੀ ਗੱਠ ਰੱਖ ਕੇ।
ਅੱਛਾ ਜੀ, ਫੱਟੇ ਦਿਖਾਓਗੇ ਮਾੜਾ ਜਿਹਾ ਜੀ? ਉਹ ਤੁਸੀਂ ਫੱਟੇ ਲਿਆਓ ਚੱਕ ਕੇ।
ਫੱਟੇ ਆ।
ਆਪਾਂ ਫੱਟੇ ਵੀ ਦਿਖਾ ਦਿੰਦੇ ਹਾਂ ਵੀਡੀਓ ਵਿੱਚ ਨਾ ਜੀ।
ਹਾਂ ਜੀ, ਹਾਂ।
ਹਾਂਜੀ ਦਰਸ਼ਕ ਭਰਾਵੋ, ਆਹ ਦੇਖੋ ਜੀ, ਜਿਹੜੇ ਫੱਟੇ ਨੇ, ਉਹ ਬੰਦੇ ਨਾ ਜਿਹੜੇ ਉਹਨਾਂ ਦੇ ਕੋਲ ਗੱਡੀ ਸੀਗੀ, ਉਹ ਫੱਟੇ ਰਹਿ ਗਏ ਇਹਨਾਂ ਦੇ ਕੋਲ। ਦੇਖੋ ਜੀ, ਕਾਹਲੀ ਕਾਹਲੀ ਦੇ ਵਿੱਚ ਉਹਨਾਂ ਦੇ ਰਹਿ ਗਏ ਇਸ ਜਗ੍ਹਾ ਤੇ ਫੱਟੇ। ਆਪਾਂ ਆਹ ਦਿਖਾਉਂਦੇ ਹਾਂ ਤੁਹਾਨੂੰ ਜਿਹੜੀ ਨਿਸ਼ਾਨੀ ਇਸ ਦੇ ਉੱਪਰ ਆ। ਆਹ ਦੇਖੋ ਜੀ, ਤੁਸੀਂ ਆਹ ਵੇਖ ਰਹੇ ਹੋ ਜਿਹੜੀਆਂ ਤਰੇੜਾਂ, ਸਮਾਰ ਕੇ ਦੇਖੋ ਜੀ ਚੰਗੀ ਤਰ੍ਹਾਂ। ਇਹ ਇਹਨਾਂ ਦੀ ਯਾਨੀ ਕਿ ਪਹਿਚਾਣ ਆ। ਜੇ ਕੋਈ ਬੰਦਾ ਇਹ ਚੀਜ਼ਾਂ ਨੂੰ ਦੇਖ ਕੇ ਕੋਈ ਦੱਸ ਦੇਵੇ ਨਿਸ਼ਾਨੀ, ਉਹ ਇੱਕ ਤਾਂ ਜੀ ਉਸ ਦਾ ਨਾਮ, ਪਤਾ, ਸਾਰਾ ਕੁਝ ਗੁਪਤ ਰੱਖਿਆ ਜਾਵੇਗਾ। ਤੇ ਬਾਪੂ ਜੀ ਇਹ ਕਹਿੰਦੇ ਨੇ ਵੀ ਅਸੀਂ 50,000 ਇਨਾਮ ਦੇਵਾਂਗੇ। ਹਾਂਜੀ ਬਾਪੂ ਜੀ?
ਹਾਂਜੀ, ਹਾਂਜੀ।
ਜਿਹੜਾ ਬੰਦਾ ਪਤਾ ਕਰਕੇ ਦੱਸੇਗਾ ਨਾ ਜੀ।
50,000 ਰੁਪਿਆ ਗੁਪਤ, ਉਹਦਾ ਨਾਂ ਨਹੀਂ ਲੈਂਦੇ।
ਠੀਕ ਹੈ ਜੀ।
50,000 ਰੁਪਿਆ ਅਸੀਂ ਉਹਨੂੰ ਇਨਾਮ ਦਾ ਦੇਵਾਂਗੇ, ਖੁਸ਼ ਹੋ ਕੇ ਦੇਵਾਂਗੇ।
ਹਾਂਜੀ।
ਸਾਡਾ ਘੱਟੋ ਘੱਟ ਦੋ ਮੈਸਾਂ ਪਹਿਲਾਂ 22 ਫਰਵਰੀ ਨੂੰ ਖੁੱਲ੍ਹੀਆਂ।
ਜੀ।
ਉਹਦੇ 'ਚ ਅਸੀਂ ਪੱਕੀ ਰਾਪਟ ਲਿਖਾਤੀ।
ਇਸੇ ਸਾਲ ਦੇ ਵਿੱਚ?
ਐਸੇ ਚ 22 ਫਰਵਰੀ। ਉਹ ਅਸੀਂ
ਯਾਨੀ ਕਿ ਫਿਰ ਹਾਲੇ 10 ਮਹੀਨੇ ਵੀ ਨਹੀਂ ਹੋਏ ਹੈਗੇ।
10 ਮਹੀਨੇ ਹਜੇ ਹੋਏ ਨਹੀਂ। ਅੱਛਾ। ਅਸੀਂ ਪੱਕੀ ਰਾਪਟ ਲਿਖਾਤੀ ਤੀ। ਪੱਕੀ ਰਾਪਟ ਲਿਖਾ ਕੇ ਫਿਰ ਸਾਨੂੰ ਪੁਲਿਸ ਵਾਲਿਆਂ ਨੇ, ਹਾਂਜੀ, ਉਰੇ ਆਪ ਆ ਕੇ ਨਾਇਬ ਕੋਰਟ ਨੇ ਵਡਿਆ ਕੇ ਸਾਨੂੰ ਕਹਿੰਦਾ ਵੀ ਇਹ ਕੇਸ ਬੰਦ ਕਰਾ ਦਿਓ।
ਅੱਛਾ ਜੀ।
ਵੀ ਅਸੀਂ ਤੁਹਾਡੀ ਚੋਰੀ ਦੀ ਤਫਤੀਸ਼ ਉੱਕਣੇ ਮਦਦ ਕਰਦੇ ਰਹਾਂਗੇ।
ਅੱਛਾ ਜੀ।
ਸਾਡੀ ਕੋਈ ਮਦਦ, ਸਾਡੇ ਕੋਲ ਮੁੜ ਕੇ ਸਾਡੇ ਕੋਲ ਕੋਈ ਆਇਆ ਨਹੀਂ।
ਉਸ ਦਾ ਕੋਈ ਰਿਜ਼ਲਟ ਕੱਢਿਆ ਨਹੀਂ? ਅੱਛਾ ਜੀ।
ਹੁਣ ਸਾਡੀਆਂ ਫੇਰ ਅਸੀਂ
ਜਾਣੀ ਕਿ ਉਸ ਜਿਹੜੀ ਉਹ ਕਾਰਵਾਈ ਪਹਿਲਾਂ ਕਰੀ ਸੀਗੀ, ਤਫਤੀਸ਼ ਨਹੀਂ ਹੋਈ ਉਸਦੀ ਕੋਈ?
ਨਾ, ਉਹ ਸਾਡੀ ਕੋਈ ਤਫਤੀਸ਼ ਨਹੀਂ ਹੋਈ, ਕੋਈ ਸਾਡੀ ਮਦਦ ਨਹੀਂ ਹੋਈ।
ਅੱਛਾ ਜੀ। ਇਹ ਵੀਰ ਜੀ ਨੇ, ਤੁਹਾਡਾ ਨਾਮ ਕੀ ਹੈ ਵੀਰ ਜੀ?
ਅਮਨਪ੍ਰੀਤ ਸਿੰਘ ਜੀ।
ਅਮਨਪ੍ਰੀਤ ਸਿੰਘ ਹੈ। ਇਹਨਾਂ ਦੇ ਬਾਪੂ ਜੀ, ਉਹਨਾਂ ਦੇ ਕੀ ਲੱਗਦੇ ਤੁਸੀਂ?
ਮੈਂ ਭਤੀਜਾ ਲੱਗਦਾ ਜੀ ਮੈਂ।
ਅੱਛਾ ਜੀ, ਇਹ ਤੁਹਾਡੇ ਤਾਇਆ ਜੀ ਨੇ ਜੀ?
ਚਾਚਾ ਜੀ।
ਚਾਚਾ ਜੀ, ਠੀਕ ਹੈ ਜੀ। ਤੇ ਇਹ ਬਾਪੂ ਜੀ, ਇਹ ਵੀਰ ਹੈਗਾ ਭਤੀਜਾ ਜੀ ਇਹਨਾਂ ਦਾ। ਤੁਹਾਡਾ ਨਾਮ ਕੀ ਹੈ ਜੀ?
ਅਮਨਪ੍ਰੀਤ ਸਿੰਘ।
ਅਮਨਪ੍ਰੀਤ ਸਿੰਘ ਆ। ਹਾਂਜੀ, ਅਮਨਪ੍ਰੀਤ ਸਿੰਘ ਜੀ, ਤੁਹਾਡੇ ਵੀ ਡੰਗਰ ਸੀਗੇ ਇਸ ਜਗ੍ਹਾ ਤੇ?
ਹਾਂਜੀ ਹਾਂ, ਹੈਗੇ ਜੀ। ਪਹਿਲਾਂ ਵੀ ਇੱਕ ਮੱਝ ਚੋਰੀ ਹੋਈ ਜੀ 22 ਫਰਵਰੀ ਨੂੰ ਜੀ।
ਅੱਛਾ ਜੀ।
ਇੱਕ ਹੁਣ ਹੋਈ ਹੈ ਜੀ 9 ਤਰੀਕ ਨੂੰ ਜੀ ਆਪਣੇ।
ਅੱਛਾ ਜੀ, ਹੁਣ।
ਦਸੰਬਰ ਚ।
ਅੱਛਾ ਜੀ, ਹੁਣ 9 ਤਰੀਕ ਨੂੰ, ਹਾਂਜੀ।
ਹਾਂਜੀ ਹਾਂ।
ਤੇ ਅੱਜ ਕਿੰਨੀ ਹੋ ਗਈ ਆ?
11 ਤਰੀਕ ਹੋ ਗਈ।
ਅੱਛਾ ਹਾਂ, ਅੱਜ 11, 2 ਦਿਨਾਂ ਦੀ ਗੱਲ ਆ ਨਾ ਜੀ, ਬੀਤੇ 2 ਦਿਨਾਂ ਦੀ ਗੱਲ ਆ ਇਹ।
ਹਾਂਜੀ ਹਾਂ।
ਜਾਣੀ ਕਿ ਇਹ ਲੋਕੇਸ਼ਨ ਆਪਾਂ ਦਿਖਾ ਰਹੇ ਹਾਂ ਇਸ ਜਗ੍ਹਾ ਤੇ, ਦੇਖੋ ਜੀ।
ਮੈਂ ਇਹਨੇ ਡੰਗਰ ਚਾਰੇ ਬਾਹਰ ਕੱਢ ਕੇ ਪਹਿਲਾਂ।
ਹਾਂਜੀ, ਇਸ ਜਗ੍ਹਾ ਤੋਂ।
ਟਾਇਰ ਨਾਲ ਬੰਨ੍ਹ ਤੇ ਉਹ ਟਾਇਰ ਖੌਰੂ ਪਾਤਾ।
ਕਿੱਥੇ ਕੁ ਤੋਂ? ਹਾਂਜੀ।
ਅਮਰੂਦ ਦੇ ਨਾਲ ਬੰਨ੍ਹੇ ਗਏ।
ਹਾਂਜੀ ਹਾਂ, ਦੇਖੋ ਜੀ, ਕਹਿੰਦੇ ਵੀ ਇੱਥੇ ਕਿ ਉਹਨਾਂ ਨੇ ਕੋਈ ਗੱਡੀ ਲਾਈ ਸੀਗੀ ਆਪਣੀ।
ਆਹ ਗੇਟ ਦੇ ਮੂਹਰੇ।
ਹਾਂ, ਗੱਡੀ ਇੱਧਰ ਸਾਈਡ ਤੇ ਲਾਈ ਹੋਣੀ ਆ।
ਗੇਟ ਦੇ ਮੂਹਰੇ ਗੱਡੀ ਲਾ ਕੇ ਲੱਦੀਆਂ ਨੇ।
ਦੇਖੋ ਜੀ, ਕਹੇ ਜਿਹੇ ਬੰਦੇ ਨੇ, ਜਿਵੇਂ ਆਪਣਾ ਕੋਈ ਓਪਰਾ ਬੰਦਾ ਕੇ ਡੰਗਰ ਨੂੰ ਹੱਥ ਪਾਉਂਦਾ ਏ ਤਾਂ ਡੰਗਰ ਨਾ ਰੌਲਾ ਪਾਉਂਦਾ ਏ।
ਜੀ, ਉਹ ਤਾਂ ਸੁੰਘਾ ਤੇ ਉਹਨਾਂ ਨੂੰ ਕੁਛ, ਜਮੀ ਚੁੱਪ ਹੋ ਕੇ ਰਹਿ ਗਏ ਡੰਗਰ, ਬੋਲੇ ਵੀ ਨਹੀਂ ਹੈਗੇ ਕੁਛ।
ਇਹ ਇੱਕ ਜਗ੍ਹਾ ਨਹੀਂ ਹੁੰਦਾ, ਕਈ ਜਗ੍ਹਾ ਹੋਇਆ ਕੰਮ, ਹੈ ਨਾ ਜੀ?
ਹਾਂਜੀ ਹਾਂ, ਬਹੁਤ ਜਗ੍ਹਾ ਹੋਈ ਹੈ ਜੀ।
ਹਾਂਜੀ ਹਾਂਜੀ। ਇਹ ਵੀਰ ਜੀ ਦੱਸ ਰਹੇ ਨੇ ਜਿਵੇਂ ਕਿ ਪਹਿਲਾਂ ਇਹਨਾਂ ਦੀ ਜਾਣੀ ਕਿ ਫਰਵਰੀ ਦੇ ਵਿੱਚ, ਕਿੰਨੀ ਤਰੀਕ ਦੱਸੀ ਆ?
22 ਫਰਵਰੀ।
22 ਫਰਵਰੀ ਨੂੰ ਇਹਨਾਂ ਦੀ ਪਹਿਲਾਂ ਦੋ ਮੱਝਾਂ ਪਹਿਲਾਂ ਚੋਰੀ ਹੋ ਗਈਆਂ ਨੇ।
ਪੁਲਿਸ ਪ੍ਰਸ਼ਾਸਨ ਨੂੰ ਟੈਂਪੂ ਵੀ ਫੜ ਕੇ, ਚੋਰੀ ਦਾ ਟੈਂਪੂ ਵੀ ਫੜ ਕੇ ਦਿੱਤੇ ਆ ਉਹ। ਜਦ ਅਸੀਂ ਪੁੱਛਿਆ ਪੁਲਿਸ ਵਾਲਿਆਂ ਨੂੰ, ਉਹ ਕਹਿੰਦੇ ਚੋਰੀ ਦਾ 16 ਫਰਵਰੀ ਦਾ ਜੀ।
ਅੱਛਾ ਜੀ।
ਫਿਰ ਉਹਨਾਂ ਨੇ ਕੋਈ ਤਫਤੀਸ਼ ਨਹੀਂ ਕਰੀ ਹੈਗੀ ਸਾਡੀ।
ਅੱਛਾ ਜੀ।
ਚੋਰੀ ਦਾ ਟੈਂਪੂ ਕਹਿੰਦਾ।
ਵੀ ਉਹ ਤੁਸੀਂ ਪਤਾ ਲੱਗ ਗਿਆ ਸੀਗਾ?
ਹਾਂਜੀ ਹਾਂ।
ਫੇਰ ਕੋਈ ਕਾਰਵਾਈ ਕਿਉਂ ਨਹੀਂ ਹੈਗੀ ਉਸ ਦੇ ਉੱਪਰ?
ਬਾੜੇ ਲੈ ਗਏ ਉਹਨੂੰ ਪੁਲਿਸ ਵਾਲੇ।
ਅੱਛਾ ਜੀ।
ਹੌਲਦਾਰ ਪੁਲਿਸ ਵਾਲਾ ਲੈ ਕੇ ਲਿਜਾ ਕੇ ਟੈਂਪੂ ਨੂੰ।
ਹਾਂਜੀ।
ਜਦ ਅਸੀਂ ਨਾ ਉਹ ਟੈਂਪੂ ਵਾਲੇ ਦਾ ਡਰਾਈਵਰ ਨੂੰ ਬੁਲਾ ਲਿਆ, ਡਰਾਈਵਰ ਕਹਿੰਦਾ ਮੇਰਾ 15 ਤਰੀਕ ਦਾ ਵੀ ਆਹ ਬਾਈ ਨੂੰ ਵੀ ਮੇਰਾ 15 ਫਰਵਰੀ ਨੂੰ ਮੇਰਾ ਟੈਂਪੂ ਚੋਰੀ ਹੋਇਆ ਵਾ, ਮੇਰੀ ਉਰੇ ਰਾਪਟ ਲਿਖਾਈ ਵੀ ਹੈ।
ਅੱਛਾ ਜੀ।
ਸਾਨੂੰ ਉਹਨੇ ਗੌਲਿਆਂ ਅਣਗੌਲਿਆਂ
ਗੱਲਬਾਤ ਘੁਮਾ ਲਈ, ਜਾਣੀ ਕਿ ਵੀ ਮੇਰਾ ਚੋਰੀ ਹੋ ਗਿਆ ਵੀ ਮੈਂ ਵੀ।
ਹਾਂ।
ਹਾਂਜੀ, ਹਾਂ।
ਉਹਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ, ਨਾ ਪੁਲਿਸ ਨੇ ਰਾਹ ਦਿੱਤਾ। ਹੁਣ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਹੁਣ ਸਾਡਾ ਫੇਰ ਦੁਬਾਰੇ ਨੁਕਸਾਨ ਹੋ ਗਿਆ, ਅਸੀਂ ਗਰੀਬ ਬੰਦੇ ਆ।
ਹਾਂਜੀ।
ਸਾਡਾ ਹਜੇ ਸਾਲ ਹੋਇਆ ਨਹੀਂ, ਸਾਲ ਦੇ ਵਿੱਚ ਸਾਡੀਆਂ
ਪਰ ਤੁਸੀਂ ਇਹ ਜਿਹੜੀ FIR ਦਰਜ ਕਰਾਤੀ ਜੀ ਇਹ?
ਉਹ ਕਰਾਈ ਵੀ FIR, ਉਹ ਹੁਣ ਵੀ ਕਰਾਤੀ।
ਨਹੀਂ, ਹੁਣ ਜਿਹੜੀ ਹੁਣ ਚੋਰੀ ਹੋਈ ਆ? ਅੱਛਾ ਜੀ।
ਉਹ 105 ਨੰਬਰ ਆ, ਕਹਿੰਦਾ ਆਹ ਦੱਸ ਕੇ ਗਿਆ ਬਈ।
ਅੱਛਾ ਜੀ।
ਉਹ ਤਾਂ ਤੁਸੀਂ ਕਢਾ ਲਓ ਤਾਂ ਤੁਹਾਨੂੰ ਪਤਾ ਲੱਗ ਜੂ। 105 ਨੰਬਰ, 105 ਨੰਬਰ ਦੱਸ ਕੇ ਗਿਆ ਆਪਣੇ ਇਹ ਵੀ 105 ਨੰਬਰ ਆ, ਉਹ ਤਾਂ ਚਾਹੇ ਆਨਲਾਈਨ ਜਿੱਥੋਂ ਮਰਜ਼ੀ ਕਢਾ ਲਓ ਕਹਿੰਦਾ ਤੁਸੀਂ।
ਅੱਛਾ ਜੀ। ਉਹ FIR number 105 number ਆ।
ਹਾਂ, ਹਾਂ।
ਤੇ ਹੁਣ ਕੀ ਕਹਿੰਦੇ ਨੇ ਮੁਲਾਜ਼ਮ?
ਮੁਲਾਜ਼ਮ ਕਹਿੰਦੇ ਨੇ ਵੀ ਅਸੀਂ ਤਫਤੀਸ਼ ਕਰਦੇ ਆਂ।
ਹਾਂਜੀ।
ਜੇ ਤਫਤੀਸ਼ ਹੋਏ ਤੇ ਸਾਨੂੰ ਕੁਛ ਮਿਲ, ਹੱਥ ਲੱਗੀ ਗੱਲ, ਫਿਰ ਤੁਹਾਨੂੰ ਅਸੀਂ ਦੱਸ ਦਾਂਗੇ।
ਹਾਂਜੀ। ਅੱਛਾ ਜੀ।
ਹੁਣ ਸਾਨੂੰ ਪਤਾ ਲੱਗਿਆ ਵੀ ਬੜੇ ਚਨਾਸਲ ਵੀ ਚੋਰੀ ਹੋਈਆਂ, ਪੌਲੇ ਵੀ ਹੋ ਗਈਆਂ।
ਅੱਛਾ ਜੀ।
ਉਹੀ ਜਿਹੜੀ ਗੱਡੀ ਸਾਡੇ ਆਈ ਤੀ ਵੀਡੀਓ ਵਿੱਚ, ਉਹੀ ਗੱਡੀ ਪੁਲਿਸ ਵਾਲੇ ਉਰੇ ਆਏ ਤੇ ਅੱਜ ਫੇਰ ਉਹੀ ਕਹਿੰਦੇ ਨੇ ਵੀ ਆਹੀ ਗੱਡੀ ਉਹਨਾਂ ਕੋਲ ਫੇਰ ਉੱਥੇ ਵੀ ਥੀ।
ਵੀਡੀਓ ਵਿੱਚ।
ਬਸ ਸਾਡੀ ਤਾਂ ਹੱਥ ਇੱਕੋ ਪਾਰਟੀ ਆ, ਗੈਂਗ ਤਕੜਾ ਹੈ।
ਫਿਰ ਤਾਂ ਵੀ ਉਹੀ ਇੱਕੋ ਪਾਰਟੀ ਉਹ ਕੰਮ ਅੱਛਾ ਜੀ।
ਇਹਨਾਂ ਨੂੰ ਉੱਪਰੋਂ ਸਹਾਇ ਆ ਕਿਸੇ, ਚਾਹੇ ਕਿਸੇ ਦੀ ਸਹਾਇ ਹੋਵੇ।
ਹਾਂਜੀ।
ਇਹ ਬਿਨਾਂ ਸਹਾਇ ਤੇ ਇਹਨਾਂ ਨੇ ਇਹ ਕੰਮ ਨਹੀਂ ਕਰਿਆ।
ਹਾਂਜੀ।
ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਵੀ ਸਾਡੀ ਇਹ ਪ੍ਰਸ਼ਾਸਨ ਆ ਮਦਦ ਕਰੇ ਇਹ।
ਹਾਂਜੀ।
ਸਾਨੂੰ ਜੇ ਮੱਝਾਂ ਮਿਲ ਜਾਣ, ਅਸੀਂ ਬਹੁਤ ਧੰਨਵਾਦੀ ਹੋਵਾਂਗੇ।
ਹਾਂਜੀ।
ਜੇ ਸਾਨੂੰ ਕੋਈ ਦੱਸੇ ਵੀ ਇਹ ਉਹ ਬੰਦੇ ਦਾ ਨਾਮ ਅਸੀਂ ਗੁਪਤ ਰੱਖਾਂਗੇ, ਦੱਸਦੇ ਨਹੀਂ, ਉਹਨੂੰ ਇਨਾਮ ਵੀ ਦਵਾਂਗੇ 50,000 ਰੁਪਈਆ।
ਠੀਕ ਆ ਜੀ।
ਬਸ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਬਸ।
ਹਾਂਜੀ, ਜਿਵੇਂ ਆਪਾਂ ਨੇ ਵੀਡੀਓ ਵਿੱਚ ਫੱਟੇ ਦਿਖਾਏ ਨੇ, ਉਸ ਦੇ ਉੱਪਰ ਨਿਸ਼ਾਨੀਆਂ ਤਰੇੜਾਂ ਦੀ।
ਹਾਂ।
ਉਹ ਕਈ ਵਾਰੀ ਕੋਈ ਬੰਦੇ ਜਾਣਦੇ ਹੁੰਦੇ ਨੇ, ਤੇ ਇੱਕ ਬੰਦਾ ਕੋਈ ਜਾਣਦਾ, ਉਸ ਦੇ ਨਾਮ ਅਸੀਂ ਨਾ ਗੁਪਤ ਰੱਖਾਂਗੇ।
ਹਾਂ, ਬਸ।
ਬਾਪੂ ਜੀ, ਤੁਹਾਡਾ ਮੋਬਾਈਲ ਨੰਬਰ ਬੋਲ ਪੋ।
ਮੇਰਾ ਨਾਮ ਕੁਲਦੀਪ ਸਿੰਘ, ਸਨ ਆਫ ਬੰਤ ਸਿੰਘ।
ਹਾਂਜੀ। ਆਪਣਾ ਮੈਸੇਜ ਕਰ ਦੇਵੇ ਬੰਦਾ ਸਾਡੇ ਨਾਲ ਜੀ, ਇਸ ਵਿੱਚ ਨਾ ਜੀ।
ਹਾਂਜੀ।
ਹਾਂ।
ਕੁਲਦੀਪ ਸਿੰਘ, ਸਨ ਆਫ ਬੰਤ ਸਿੰਘ, ਮੋਬਾਈਲ ਨੰਬਰ, 99150।
ਹਾਂਜੀ। ਹਾਂਜੀ, 9911500।
9122।
9122।
ਹਾਂ।
ਠੀਕ ਆ ਜੀ।
ਹਾਂਜੀ।
ਇਸ ਨੰਬਰ ਤੇ ਬੰਦਾ ਕੰਟੈਕਟ ਕਰ ਲਵੇ ਜੇ ਕਿਸੇ ਨੂੰ ਕੋਈ ਸੂਹ ਲੱਗਦੀ ਆ।
ਹਾਂਜੀ, ਹਾਂਜੀ। ਵੀ ਚਾਹੇ ਤੂੰ ਆਪਣਾ ਲਿਖਾ ਦੇ।
ਹਾਂਜੀ, ਹਾਂਜੀ। ਹਾਂ ਵੀਰ ਜੀ, ਤੁਸੀਂ ਦੱਸ ਦਿਓ ਆਪਣਾ ਮੋਬਾਈਲ ਨੰਬਰ।
9781819845, ਅਮਨਪ੍ਰੀਤ ਸਿੰਘ।
ਹਾਂਜੀ, ਇਹ ਵੀਰ ਜੀ ਉਹਨਾਂ ਦਾ ਮੋਬਾਈਲ ਨੰਬਰ ਆ।
ਸਨ ਆਫ ਬਲਬੀਰ ਸਿੰਘ।
Son of Balbir Singh.
ਹਾਂਜੀ, ਹਾਂਜੀ।
Son of Balbir.
ਤੇ ਇਹ ਵੀਰ ਜੀ ਉਹਨਾਂ ਨੂੰ ਫੋਨ ਕਰ ਲਿਓ, ਤੁਹਾਨੂੰ ਕਿਸੇ ਨੂੰ ਪਤਾ ਲੱਗਦਾ, CID ਹੁੰਦੀ ਆ ਮਾੜੀ ਮੋਟੀ ਹੈ ਨਾ ਜੀ, ਕਿਤੇ ਹੋਰ ਕਿਤੇ ਵਾਰਦਾਤ ਹੁੰਦੀ ਆ, ਇਹ ਕੰਮ ਜਿਹੜੇ ਇਹ ਕੰਮ ਕਰਦੇ ਨੇ, ਪਤਾ ਲੱਗ ਜਾਵੇ।
ਉਹਨਾਂ ਦੇ ਨੱਥ ਪਾਈ ਜਾਵੇ।
ਹਾਂਜੀ, ਹਾਂਜੀ।
ਨਹੀਂ, ਉਹਨਾਂ ਦੇ ਹੌਸਲੇ ਬੁਲੰਦ ਹੋ ਗਏ।
ਹਾਂਜੀ, ਹਾਂ, ਦੇਖੋ ਜੀ, ਸਾਡੇ ਨਜ਼ਦੀਕੀ ਪਿੰਡ ਹੈ ਤੇ ਚਨਾਸਲ ਕਲਾਂ ਪਿੰਡ ਆ, ਉਸ ਜਗ੍ਹਾ ਵੀ ਬਾਪੂ ਜੀ ਕਹਿ ਰਹੇ ਨੇ।
ਉਹਦਾ ਰਾਬਤਾ ਹੀ ਨੇ।
ਬਾਪੂ ਜੀ, ਇਹ ਜਿਹੜਾ ਪਿੰਡ ਚਨਾਸਲ ਕਲਾਂ ਇੱਥੋਂ ਕਿੰਨੀ ਕੁ ਦੂਰੀ ਤੇ ਆ?
ਇਹ ਸਾਡੇ ਕੋਲ ਉਰੇ ਤੇ 2 ਕੁ ਮੀਲ।
2 ਕਿਲੋਮੀਟਰ ਹੋਊਗਾ।
ਹਾਂ, ਹਾਂ, ਬਸ।
ਸਾਰਾ 2 ਕਿਲੋਮੀਟਰ ਹੈ, ਜਾਣੀ ਕਿ ਇੱਥੋਂ।
ਪੋਲਾ ਤਾਂ, ਪੋਲਾ ਮੂਲੇਪੁਰ ਦੇ ਕੋਲੇ ਆ।
ਹਾਂ, ਹਾਂ, ਉਹ ਹੈਗਾ ਜੀ ਇੱਥੋਂ 12 ਕਿਲੋਮੀਟਰ ਉਹ ਹੋਣਾ ਪੋਲਾ ਇੱਥੋਂ।
ਜਾਣੀ ਮੂਲੇਪੁਰ ਦੇ ਕੋਲੇ ਮੰਨ ਲਾ।
ਹਾਂਜੀ, ਹਾਂ।
ਹੈਂ?
ਹਾਂ, ਪੋਲਾ
ਮੁੱਲਾਂਪੁਰ ਤੋਂ ਪੈ ਜਾਂਦਾ 3-4 ਕਿਲੋਮੀਟਰ ਅੱਗੇ।
ਹਾਂ, ਵੀ ਸਾਡੀ ਮਦਦ ਕਰੀ ਜਾਵੇ ਬਸ।
ਹਾਂਜੀ, ਹਾਂਜੀ। ਦੇਖੋ, ਥੋੜੇ ਦਿਨ ਦੀ ਗੱਲ ਆ, ਇੱਕ ਦੋ ਦਿਨ ਦੇ ਵਿੱਚ ਇੱਕ ਪਿੰਡ ਪੋਲੇ ਚੋਰੀ ਹੋ ਗਈ ਆ, ਪਿੰਡ ਚਨਾਥਲ ਕਲਾਂ ਵੀ ਹੋ ਗਈ ਹੈ ਨਾ ਜੀ?
ਹੁਣੇ ਹੋਈ ਆ, ਅੱਜ,
ਅੱਜ ਚੋਰੀ ਆਈ ਦੀ, ਰਾਤ ਹੋਈ ਹੈ ਜੀ ਪਿੰਡ ਚਨਾਥਲ। ਹਾਂ। ਤੇ ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਜਾ ਕੇ ਜੀ।
ਹਾਂ।
ਤੇ ਬਾਪੂ ਜੀ ਉਹਨਾਂ ਦੇਖੋ ਜੀ, ਆਪਣਾ ਦੁੱਖ ਦੱਸ ਰਹੇ ਨੇ ਇਹ। ਦੇਖੋ ਜੀ, ਇਹਨਾਂ ਦੇ ਨਾ ਡੰਗਰ ਪੰਜ ਚੋਰੀ ਹੋ ਚੁੱਕੇ ਨੇ। ਹਾਂਜੀ। ਜਿਵੇਂ ਕਿ ਪਹਿਲਾਂ 2 ਫਰਵਰੀ ਦੇ ਵਿੱਚ ਮੱਝਾਂ ਚੋਰੀ ਹੋ ਚੁੱਕੀਆਂ ਸੀਗੀਆਂ।
ਫਰਵਰੀ, ਹਾਂਜੀ।
ਹਾਂਜੀ ਹਾਂ। ਤੇ ਹੁਣ ਤਿੰਨ ਹੁਣ ਹੋ ਗਈਆਂ। ਹੁਣ ਤੁਸੀਂ ਜਿਵੇਂ ਕਿ ਹੁਣ ਦੇਖੋ ਜੀ, ਡੰਗਰ ਕੋਈ ਵੀ ਲੱਖ ਰੁਪਏ ਤੋਂ ਘੱਟ ਨਹੀਂ ਆਉਂਦਾ ਹੈਗਾ। ਜਿਹੜਾ ਵਧੀਆ ਚੰਗਾ ਡੰਗਰ ਹੁੰਦਾ ਏ, ਲੱਖ ਤੋਂ ਵੀ ਉੱਪਰ ਕੀਮਤ ਆ ਉਸ ਦੀ। ਤੇ ਬਾਪੂ ਜੀ ਹੁਣ ਕਹਿੰਦੇ ਨੇ ਵੀ ਸਾਡਾ ਘੱਟੋ ਘੱਟ 4-5 ਲੱਖ ਦੇ ਵਿੱਚ ਨੁਕਸਾਨ ਹੋ ਚੁੱਕਿਆ ਹੈ ਨਾ ਜੀ।
ਹਾਂਜੀ, ਹਾਂ।
ਇਹ ਆਪਣੇ ਨਾਲ ਖੜੇ ਨੇ ਬਾਪੂ ਜੀ ਇਸ ਸਮੇਂ।
ਹਾਂਜੀ।
ਤੁਸੀਂ ਵੇਖ ਸਕਦੇ ਹੋ, ਤੇ ਇਹਨਾਂ ਦਾ ਹੋ ਗਿਆ 4-5 ਲੱਖ ਦੇ ਕਰੀਬ ਨੁਕਸਾਨ ਆ।
ਹਾਂਜੀ, ਹਾਂ।
ਤੇ ਬਹੁਤ ਵੱਡਾ ਅੰਜਾਮ ਦਿੱਤਾ ਇਹ ਚੋਰਾਂ ਨੇ। ਇੱਕ ਬਹੁਤ ਵੱਡੀ ਵਾਰਦਾਤ ਹੋਈ ਆ। ਤੇ ਆਪਾਂ ਦਿਖਾ ਰਹੇ ਹਾਂ ਤੁਹਾਨੂੰ ਲੋਕੇਸ਼ਨ, ਪਿੰਡ ਵੀ ਨਜ਼ਦੀਕ ਹੈ, ਨੇੜੇ ਪਿੰਡ ਦੇ ਜਗ੍ਹਾ ਇਹਨਾਂ ਦੀ, ਜਿਸ ਜਗ੍ਹਾ ਤੇ ਡੰਗਰ ਖੜਦੇ ਨੇ। ਹਾਂ, ਦੇਖੋ ਜੀ, ਆਹ ਪਿੰਡ ਨਜ਼ਦੀਕ ਹੈ ਜੀ। ਆਹ ਸਾਹਮਣੇ ਆਪਾਂ ਵਿਊ ਨੇੜੇ ਕਰਕੇ ਦਿਖਾ ਦਿੰਦੇ ਹਾਂ ਵੀਡੀਓ 'ਚ। ਇਹ ਪਿੰਡ ਆ, ਯਾਨੀ ਕਿ ਤੁਸੀਂ ਵੇਖ ਸਕਦੇ ਹੋ, ਬਿਲਕੁਲ ਨਜ਼ਦੀਕ ਆ ਜੀ। ਜਿਸ ਜਗ੍ਹਾ ਤੇ ਇਹਨਾਂ ਦੇ ਡੰਗਰ ਖੜਦੇ ਨੇ, ਇਹ ਇਹਨਾਂ ਦਾ ਬਾਹਰ ਆ, ਆਬਾਦੀ ਲਾ ਲਓ ਤੁਸੀਂ, ਜਿਸ ਜਗ੍ਹਾ ਤੇ ਖੜਦੇ ਨੇ ਡੰਗਰ ਆ, ਇਹ ਲੋਕੇਸ਼ਨ ਹੈ ਇਹਨਾਂ ਦੀ ਇਹ। ਹਾਂਜੀ, ਆਹ ਖੇਤ ਨੇ, ਜ਼ਮੀਨ ਹੈ ਇਹਨਾਂ ਦੀ ਬਾਪੂ ਉਹਨਾਂ ਜੀ ਦੇ, ਇੱਥੇ ਮੋਟਰ ਆ, ਮੋਟਰ ਤੇ ਉਹ ਖੜਦੇ ਨੇ ਡੰਗਰ ਇਹਨਾਂ ਦੇ। ਇੱਕ ਹੋਰ ਬਾਪੂ ਜੀ, ਜੇਕਰ ਇੱਥੇ ਕੈਮਰੇ ਲੱਗੇ ਹੁੰਦੇ, ਉਹਨਾਂ ਦਾ ਫਾਇਦਾ ਹੁੰਦਾ ਨਾ ਜੀ। ਥੋੜਾ ਜਿਹਾ ਜੇ ਸਰਕਾਰ ਨੂੰ, ਪੰਚਾਇਤ ਨੂੰ ਵੀ ਚਾਹੀਦਾ ਵੀ ਕੈਮਰੇ ਲੱਗੇ ਹੋਣ, ਲੱਗ ਜਾਣ ਹਰੇਕ ਪਿੰਡ ਦੇ ਵਿੱਚ। ਹੁਣ ਜਾਣੀ ਕਿ ਇਹ ਬਹੁਤ ਫਰਕ ਪੈਂਦਾ ਜੇ ਕੋਈ ਵੀਡੀਓ ਹੋਵੇ। ਹਾਂਜੀ ਦਰਸ਼ਕ ਭਰਾਵੋ, ਆਪਾਂ ਵੀਡੀਓ ਦਿਖਾਉਂਦੇ ਹਾਂ ਜਿਹੜੀ ਬੰਦੇ ਨੇ ਇੱਕ ਉਹ ਇੱਥੇ ਜਿਹੜੀ ਗੱਡੀ ਆ। ਹਾਂਜੀ, ਤੁਹਾਨੂੰ ਦਿਖਾਉਂਦੇ ਹਾਂ, ਇਸ ਵਿੱਚ ਗੱਡੀ ਆਊਗੀ ਵੀਡੀਓ ਦਾ। ਆਹ ਦੇਖੋ ਜੀ, ਗੱਡੀ ਇਸ ਵਿੱਚ ਲੰਘ ਰਹੀ ਆ। ਇਹ ਕੈਮਰੇ ਦੇ ਵਿੱਚ ਰਿਕਾਰਡਿੰਗ ਹੋਈ ਵੀ ਆ ਜੀ। ਜਿਵੇਂ ਕਿ ਕੈਮਰੇ ਤੇ ਪਿੰਡਾਂ ਦੇ ਵਿੱਚ ਆਲੇ ਦੁਆਲੇ ਲੱਗੇ ਹੋਣ, ਉਸ ਦੇ ਨਾਲ ਬਹੁਤ ਫਰਕ ਪੈਂਦਾ ਇਹ, ਹੈ ਨਾ ਜੀ? ਹਾਂਜੀ, ਹਾਂ। ਹੈ ਵੀਰ ਜੀ, ਇਹ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਕਿ ਅੱਜ ਕੱਲ੍ਹ 21ਵੀਂ ਸਦੀ ਚੱਲ ਰਹੀ ਆ ਹੁਣ, ਇਹ ਵੀ ਆਪਣੇ ਹਰੇਕ ਪਿੰਡ ਦੇ ਵਿੱਚ ਪੰਚਾਇਤ ਨੂੰ ਜਾਂ ਸਰਕਾਰ ਨੂੰ ਚਾਹੀਦਾ ਕਿ ਕੈਮਰੇ ਲੱਗੇ ਹੋਣੇ ਚਾਹੀਦੇ ਨੇ, ਬਹੁਤ ਫਰਕ ਹੁੰਦਾ ਜੀ। ਹੁਣ ਇਹ ਜਿਹੜੇ ਇਹ ਚੋਰੀ ਹੁੰਦੀ ਨਾ, ਪਤਾ ਲੱਗ ਜਾਂਦਾ ਉਹਦੀ, ਹੈ ਨਾ ਜੀ?
ਜੀ, ਨੰਬਰ ਪਲੇਟ ਪਤਾ ਲੱਗ ਜਾਂਦਾ।
ਹਾਂ, ਹਾਂ।
ਚੋਰੀ ਦਾ ਪਤਾ ਲੱਗ ਜਾਂਦਾ ਵੀ ਕਿੱਧਰ ਨੂੰ ਟੈਂਪੂ ਆਪਣੇ ਵਾਰਦਾਤ ਹੁੰਦੀ ਹੈ, ਜਾਂਦੇ ਆਉਂਦੇ ਪਤਾ ਲੱਗ ਜਾਂਦਾ ਹੈ।
ਹਾਂਜੀ, ਪਰ ਜੇ ਹੁਣ ਜਿਹੜੀ ਤੁਸੀਂ FIR ਜਿਵੇਂ ਦਰਜ ਕਰਾਈ ਆ, ਪਰ ਉਹ ਪੁਲਿਸ ਦਾ ਜਿਹੜਾ ਹੁਣ ਫਰਜ਼ ਬਣਦਾ ਨਿਭਾਉਣ ਦਾ ਨਾ ਜੀ।
ਨਿਭਾਉਣ ਦਾ ਜੀ, ਹਾਂ ਜੀ।
ਹਾਂ, ਹਾਂ। ਹੁਣ ਤੁਸੀਂ ਆਪਣਾ ਕੰਮ ਕਰਤੇ ਜਾਣੀ ਕਿ, ਹਾਂ ਜੀ, ਆਪਣਾ ਫਰਜ਼ ਨਿਭਾ ਲਿਆ ਵੀ ਜਾਣੀ ਕਿ FIR ਲਿਖਾ ਦਿੱਤੀ ਉੱਥੇ।
ਹਾਂਜੀ, ਹਾਂਜੀ। 105 ਨੰਬਰ ਆ ਜੀ।
ਅੱਛਾ ਜੀ, 105 ਨੰਬਰ ਇਹਨਾਂ ਦੀ FIR ਆ ਤੇ ਮੁੱਲਾਂਪੁਰ ਥਾਣੇ ਵਿੱਚ ਲਿਖਾਈ ਗਈ ਆ ਤੇ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਆਪਣਾ, ਹਾਂਜੀ।
ਹਾਂਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹਾਂਜੀ।
ਵੀ ਫਤਿਹਗੜ੍ਹ ਸਾਹਿਬ ਹੈ ਜੀ ਆਪਣੀ।
ਤਹਿਸੀਲ ਵੀ ਆਪਣਾ ਫਤਿਹਗੜ੍ਹ ਸਾਹਿਬ ਆ। ਤੇ ਹੋਣਾ ਤਾਂ ਹੈ ਨਾ ਜੀ, ਜਿਹੜੇ ਮੁਲਾਜ਼ਮਾਂ ਦਾ ਫਰਜ਼ ਬਣਦਾ ਜਿਹੜਾ ਕਾਰਵਾਈ ਕਰਨਾ ਨਾ ਜੀ।
ਹਾਂਜੀ, ਹਾਂ, ਕਾਰਵਾਈ।
ਪ੍ਰਸ਼ਾਸਨ ਵੱਲੋਂ ਵੀ ਹੈਲਪ ਹੋਵੇ।
ਹੈਲਪ ਹੋਣੀ ਚਾਹੀਦੀ ਸਾਨੂੰ।
ਤੇ ਤੁਸੀਂ ਹੋਰ ਸਰਕਾਰ ਤੋਂ ਕੀ ਚਾਹੁੰਦੇ ਹੋ, ਜਾਣੀ ਕਿ ਜੀ ਮਾਲੀ ਮਦਦ?
ਅਸੀਂ ਤਾਂ ਚਾਹੁੰਦੇ ਹਾਂ ਵੀ ਜੇ ਹੱਥ ਬੂਝ ਸਾਡਾ ਸਰਕਾਰ ਸਾਨੂੰ, ਹਾਂਜੀ, ਪੰਜੇ ਮੈਸਾਂ ਦਾ ਸਾਨੂੰ ਜੋ ਵੀ ਜਾਇਜ਼, ਹਾਂਜੀ, ਆਪਣੀ ਮਰਜ਼ੀ ਗੱਲ ਸਾਨੂੰ ਕੁਛ ਨਾ ਕੁਛ ਮਦਦ ਮਿਲ ਜਾਵੇ, ਅਸੀਂ ਕੋਈ ਹੋਰ ਡੰਗਰ ਖਰੀਦ ਲਈਏ। ਦੁੱਧ ਹੁਣ ਸਾਡੇ ਤਾਂ ਦੁੱਧ ਜਮਾਂ ਮੂੰਹ ਚੋਂ ਖੋਹ ਕੇ ਲੈ ਗਏ, ਹੁਣ ਸਾਡੇ ਤਾਂ ਘਰਾਂ ਦੁੱਧ ਵੀ ਨਹੀਂ ਹੈ। ਅਸੀਂ ਤਾਂ ਮਿੰਨਤਦਾਰੀ ਕਰਦੇ ਹਾਂ ਵੀ ਗਰੀਬ ਬੰਦੇ ਆ, ਹਾਂਜੀ, ਵੀ ਜੇ ਸਾਨੂੰ ਜਿੰਨੀ ਵੀ ਬਣਦੀ ਆ ਉਨੀ ਮਦਦ ਦੇ ਦੇਣ ਇਹਨਾਂ। ਅਸੀਂ ਗੌਰਮੈਂਟ ਦੇ ਭਗਵੰਤ ਮਾਨ ਦਾ, ਜੋ CM ਸਾਹਿਬ ਨੇ, ਅਸੀਂ ਇਹਨਾਂ ਦੇ ਧੰਨਵਾਦੀ ਹੋਵਾਂਗੇ, ਹਾਂਜੀ, ਵੀ ਸਾਨੂੰ ਮਦਦ ਦੇ ਦੇਣ ਇਹ ਕੁਛ ਨਾ ਕੁਛ। ਅੱਧ ਪਚੱਧ ਅਸੀਂ ਦੋ ਜਣੇ ਜੇ ਇੱਕ ਇੱਕ ਡੰਗਰ ਵੀ ਲੈ ਲਈਏ, ਉਹ ਵੀ ਠੀਕ ਆ, ਸਾਡਾ ਚਾਹ ਪਾਣੀ ਚੱਲ ਜੂ। ਹਾਂਜੀ। ਗਰੀਬ ਬੰਦੇ ਆ, ਸਾਡਾ ਹੋਰ ਕਿਸੇ ਪਾਸੇ ਹੱਥ ਬੂਝ ਨਹੀਂ ਪੈਂਦਾ, ਪਹਿਲਾਂ ਹੀ ਕਰਜ਼ਈ ਆ ਅਸੀਂ।
ਹਾਂਜੀ।
ਆਹ ਬੇਨਤੀ ਆ ਸਾਡੀ।
ਤੇ ਹੁਣ ਜਿਹੜੀ ਸਰਕਾਰ ਆਮ ਪਾਰਟੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਮ ਪਾਰਟੀ
ਅਸੀਂ ਤਾਂ ਆਮ ਪਾਰਟੀ ਨੂੰ ਕਹਿੰਦੇ ਆ ਵੀ ਆਮ ਪਾਰਟੀ ਕੰਟਰੋਲ ਕਰੇ।
ਹਾਂਜੀ।
ਵੀ ਇੰਨੇ ਵਾਰਦਾਤਾਂ ਹੁੰਦੀਆਂ ਨੇ, ਇੰਨੀਆਂ ਤਾਰਾਂ ਵੱਢੀਆਂ ਜਾਂਦੀਆਂ, ਇੰਨੇ ਚੋਰੀਆਂ ਹੁੰਦੀਆਂ ਨੇ, ਇਹ ਗਾਇਕ।
ਹਾਂਜੀ ਬਾਪੂ ਜੀ, ਜਿਹੜਾ ਇਹ ਤੁਹਾਨੂੰ ਸ਼ੱਕ ਕਿਵੇਂ ਲੱਗਦਾ ਵੀ ਕਿਸ ਪਰ ਕਾਰਵਾਈ ਹੋਣੀ ਚਾਹੀਦੀ ਹੈ? ਜ਼ਿਆਦਾ ਸ਼ੱਕ ਕਿਸ ਪਰ ਲੱਗਦਾ ਜੀ ਤੁਹਾਨੂੰ?
ਸਾਡੀ ਹੱਥ ਬੰਨ੍ਹ ਕੇ ਬੇਨਤੀ ਇਹ ਹੈ ਜੀ, ਜੋ ਪਿੰਡ ਵਿੱਚ ਕੱਟੇ ਵਾਲੇ ਫਿਰਦੇ ਨੇ, ਕੱਟੇ ਕਿਤੇ ਰੋਜ਼ ਤਾਂ ਨਹੀਂ ਮਿਲਦੇ ਆ, ਕਟਾਊ ਮਾਲ ਰੋਜ਼ ਨਹੀਂ ਮਿਲਦਾ।
ਹਾਂਜੀ। ਹਾਂਜੀ।
ਇਹ ਪਿੰਡ 'ਚ ਪਹਿਲਾਂ ਦਿਨ 'ਚ ਆਪਣੀ CID ਲੈਂਦੇ ਨੇ।
ਹਾਂਜੀ।
ਸਾਨੂੰ ਤਾਂ ਕੱਟੇ ਵਾਲਿਆਂ ਪਰ ਵੀ ਸ਼ੱਕ ਹੈ, ਵੀ ਹੋ ਸਕਦਾ ਕੱਟੇ ਵਾਲਿਆਂ ਦੀ ਮਿਲੀ ਭੁਗਤ ਨਾਲ, ਹਾਂਜੀ, ਇਹ ਸਾਡੇ ਲੋਕਾਂ ਦਾ ਨੁਕਸਾਨ ਹੋ ਰਿਹਾ ਹੈ।
ਹਾਂਜੀ,
ਇਹ ਇਹਨਾਂ ਤੇ ਵੀ, ਕੱਟੇ ਵਾਲਿਆਂ ਤੇ ਵੀ ਗੌਰਮੈਂਟ ਨੂੰ ਨੱਥ ਪਾਉਣੀ ਚਾਹੀਦੀ ਹੈ।
ਹਾਂਜੀ।
ਹੱਥ ਬੰਨ੍ਹ ਕੇ ਬੇਨਤੀ ਹੈ, ਇਹਨਾਂ ਨੂੰ ਹਟਾਉਣਾ ਚਾਹੀਦਾ ਵੀ ਰੋਜ਼ ਕਿਤੇ ਇਹਨਾਂ ਨੂੰ ਕੱਟੇ ਮਿਲੀ ਜਾਂਦੇ ਨੇ ਆ, ਹਾਂਜੀ, ਫੰਡਰ ਮੈਸਾਂ ਮਿਲਦੀਆਂ ਨੇ। ਇਹ ਤਾਂ ਊਂ ਜਾਣ ਕੇ ਆ ਜਾਂਦੇ ਨੇ, ਪਿੰਡਾਂ 'ਚ ਫਿਰੀ ਜਾਂਦੇ ਨੇ।
ਹਾਂਜੀ।
ਚੰਗੇ ਡੰਗਰ ਦੇਖ ਕੇ ਫਿਰ ਇਹਨਾਂ ਦੀ ਇਹ ਵਾਰਦਾਤ ਕਰ ਦਿੰਦੇ ਨੇ। ਸਾਡੇ ਤਾਂ ਆਏਂ ਆ ਵੀ ਇਹਨਾਂ ਨੂੰ ਰੋਕਿਆ ਜਾਵੇ।
ਹਾਂਜੀ, ਇਹ ਬੂਚੜਖਾਨੇ ਪਹੁੰਚਾਉਂਦੇ ਨੇ ਡੰਗਰਾਂ ਨੂੰ ਜੀ, ਹੈ ਨਾ ਜੀ?
ਹਾਂਜੀ, ਹਾਂ, ਹਾਂ।
ਹੁਣ ਦਿਲ ਵੀ ਇਹਨਾਂ ਦੇ ਦੇਖੋ ਕਿਹੋ ਜਿਹੇ ਨੇ, ਇਹ ਕੰਮ ਇਹਨਾਂ ਤੋਂ ਲੱਗਦਾ ਵੈਸੇ, ਹੈ ਨਾ ਜੀ?
ਦਿਲ ਖੁੱਲ੍ਹ ਗਿਆ ਜੀ, ਦਿਲ ਇਹਨਾਂ ਦੇ ਬਸ। ਹਾਂਜੀ।
ਆਮ ਬੰਦਾ ਤਾਂ ਇਹੋ ਜਿਹਾ ਕੰਮ ਸੋਚਦਾ ਵੀ ਨਹੀਂ।
ਹਾਂਜੀ, ਹੱਥ ਬੰਨ੍ਹ ਕੇ ਬੇਨਤੀ ਆ।
ਹਾਂਜੀ, ਹਾਂਜੀ। ਵੀ ਇਹ ਜਿਹੜੀ ਭਗਵੰਤ ਮਾਨ ਸਰਕਾਰ ਤੱਕ ਸਾਡੀ ਵੀਡੀਓ ਪਹੁੰਚ ਜਾਵੇ ਨਾ ਜੀ।
ਹਾਂਜੀ, CM ਸਾਹਿਬ ਕੋਲ, ਹਾਂਜੀ, ਜੋ ਆ ਸਾਡੀ ਬੇਨਤੀ ਹੈ, ਹਾਂਜੀ, ਇਹ CM ਸਾਹਿਬ ਕੋਲ ਪਹੁੰਚਣੀ ਚਾਹੀਦਾ, ਸਾਡਾ ਐਡਰੈਸ ਸਾਰਾ ਕੁਛ ਜਾਣਾ ਚਾਹੀਦਾ। ਸਾਨੂੰ CM ਸਾਹਿਬ ਜਿੰਨੀ ਵੀ ਬਣਦੀ ਉਹਨਾਂ ਨੂੰ ਆਪਣੀ ਮੁਤਾਬਕ ਜਿੰਨੀ ਵੀ ਉਹਨਾਂ ਤੇ ਬਣਦੀ ਆ ਸਾਨੂੰ ਮਦਦ ਦੇਣ, ਅਸੀਂ ਇਹਨਾਂ ਦੇ ਬੜੇ ਬਹੁਤ ਧੰਨਵਾਦੀ ਹੋਵਾਂਗੇ। ਅਸੀਂ ਆਪਣਾ ਇੱਕ ਇੱਕ ਮੈਂਸ ਤਾਂ ਲੈ ਲਈਏ, ਨਿਆਣਿਆਂ ਨੂੰ ਦੁੱਧ ਪਿਲਾਈਏ, ਚਾਹ ਪਾਣੀ ਪੀਏ, ਸਾਡਾ ਚਾਹ ਪਾਣੀ ਚੱਲ ਪਵੇ। ਆ ਵੀ ਅਸੀਂ ਹੁਣ ਵੀ ਕਰਜ਼ਈ ਹੋਏ ਪਏ ਆਂ।
ਹਾਂਜੀ।
ਸਾਤੇ ਹੁਣ ਊਂ ਲਿਆ ਨਹੀਂ ਜਾਂਦਾ ਵੀ ਗੌਰਮੈਂਟ ਨੂੰ, CM ਸਾਹਿਬ ਨੂੰ ਸਾਨੂੰ ਮਦਦ ਦੇਣੀ ਚਾਹੀਦੀ।
ਹਾਂਜੀ।
ਹੱਥ ਬੰਨ੍ਹ ਕੇ
ਦੇਖੋ ਜੀ, ਆਹ ਬਜ਼ੁਰਗ ਨੇ ਵਿਚਾਰੇ ਹੱਥ ਜੋੜ ਕੇ ਬੇਨਤੀ ਕਰਦੇ ਨੇ ਜੀ।
ਹਾਂਜੀ, ਹਾਂਜੀ।
ਦੇਖੋ ਜੀ, ਕੋਈ ਨਾ ਕੋਈ ਭੈਣ ਭਰਾ ਜੇ ਸਾਡੀ ਵੀਡੀਓ ਦੇਖ ਰਿਹਾ, ਇੱਕ ਤਾਂ ਨਾ ਦੱਬ ਕੇ ਤੁਸੀਂ ਸ਼ੇਅਰ ਕਰੋ। ਹੁਣ ਦੇਖੋ ਜੀ, ਵਾਰਦਾਤਾਂ ਬਹੁਤ ਹੋ ਰਹੀਆਂ ਨੇ।
ਠੀਕ ਨੀ?
ਹਾਂਜੀ।
ਦਿਨ ਪਰ ਦਿਨ ਅੰਜਾਮ ਦੇ ਰਹੇ ਨੇ ਇਹ ਜਿਹੜੇ ਇਹ ਡੰਗਰਾਂ ਵਾਲਾ ਗਰੋਹ ਆ ਇਹ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਤੇ ਦੇਖੋ, ਥੋੜ੍ਹੇ ਦਿਨ ਦੀ ਗੱਲ ਆ, ਇੱਕ ਅੱਜ ਵੀ ਚੋਰੀ ਹੋ ਚੁੱਕੀ ਆ, ਉਹ ਚਨਾਥਲ ਪਿੰਡ ਹੋਈ ਆ।
ਹਾਂਜੀ।
ਦੇਖੋ, 2 ਦਿਨ ਨਹੀਂ ਲੰਘਣ ਦਿੰਦੇ ਹੈਗੇ।
ਪੋਲੇ ਹੋ ਹਾਂਜੀ।
ਨਿੱਤ ਨਵੀਆਂ ਚੋਰੀਆਂ ਹੋ ਰਹੀਆਂ ਨੇ।
ਹਾਂਜੀ।
ਇੱਕ ਬਾਪੂ ਜੀ ਉਹਨਾਂ ਦੇ ਡੰਗਰ ਆ, ਪਹਿਲਾਂ ਦੇ ਦੂਸਰੇ ਮਹੀਨੇ ਦੇ ਵਿੱਚ 22 ਤਰੀਕ ਨੂੰ ਫਰਵਰੀ ਦੀ, ਇਸੇ ਸਾਲ ਦੇ ਵਿੱਚ 22 ਤਰੀਕ ਫਰਵਰੀ, ਜਾਣੀ ਕਿ ਉਸ ਮਹੀਨੇ ਵਿੱਚ ਵੀ ਇਹਨਾਂ ਦੇ ਕਿੰਨੇ, ਦੋ ਡੰਗਰ ਪਹਿਲਾਂ?
ਦੋ ਡੰਗਰ।
ਪਹਿਲਾਂ ਦੋ ਡੰਗਰ ਚੋਰੀ ਹੋ ਗਏ ਨੇ।
ਹਾਂਜੀ, ਹਾਂਜੀ।
ਤੇ ਤਿੰਨ ਹੁਣ ਹੋ ਗਏ ਨੇ।
ਹਾਂ।
ਤੇ ਹਲੇ ਦੇਖੋ ਜੀ, ਹੁਣ 12ਵਾਂ ਮਹੀਨਾ ਚੱਲ ਰਿਹਾ।
ਉਹ ਵੀ ਤਾਜ਼ੇ ਹੀ ਤੇ। ਹਾਂਜੀ।
ਤੇ 8-10 ਮਹੀਨੇ ਹੋਏ ਨੇ ਸਾਰੇ।
10 ਮਹੀਨੇ ਹੋਏ ਨੇ, ਹਾਂ।
10 ਮਹੀਨੇ ਦੇ ਵਿੱਚ ਆਹ ਦੂਸਰੀ ਚੋਰੀ ਹੈ
10 ਮਹੀਨੇ ਦੇ ਵਿੱਚ ਸਾਡੇ ਪੰਜ ਡੰਗਰ ਗਏ।
ਹਾਂਜੀ, ਹਾਂਜੀ, ਇੱਕੇ ਘਰ ਵਿੱਚ।
ਇੱਕ ਡੰਗਰ ਸਾਡੇ ਸੇਵਾ ਕਰੀ ਵੀ ਤੀ, ਡੰਗਰ ਨਰੋਏ ਤੇ, ਦੁੱਧ ਵਾਲੇ ਡੰਗਰ ਤੇ, ਨਵਾਂ ਮਾਲ ਤਾ। ਕੋਈ ਸਾਡੇ ਡੰਗਰ ਪੁਰਾਣਾ ਮਾਲ ਨਹੀਂ ਥਾ।
ਹਾਂਜੀ।
ਵੀ ਸਾਨੂੰ ਸਾਡੇ ਪੰਜ ਡੰਗਰਾਂ ਦਾ ਨੁਕਸਾਨ ਹੋ ਗਿਆ 10 ਮਹੀਨੇ ਦੇ ਵਿੱਚ।
ਇੱਕ ਜਿਹੜੀ ਆਪਣੇ ਪਿੰਡਾਂ ਵਿੱਚ ਆਪਣੇ ਕੈਮਰੇ ਲੱਗਣੇ ਚਾਹੀਦੇ ਨੇ ਜੀ ਇਹ।
ਇਹ ਅਸੀਂ ਹੱਥ ਬੰਨ੍ਹ ਕੇ ਬੇਨਤੀਆਂ ਕਰਦੇ ਹਾਂ ਕਿ ਇਹ ਗੌਰਮਿੰਟ ਨੂੰ, CM ਸਾਹਿਬ ਨੂੰ, ਇਹ ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਕਹਿ ਕੇ ਕੈਮਰੇ ਲਵਾਉਣੇ ਚਾਹੀਦੇ ਨੇ।
ਹਰੇਕ ਪਿੰਡਾਂ ਵਿੱਚ।
ਸਾਡੇ ਕੈਮਰੇ ਜੇ ਲੱਗ ਜਾਣ ਗੌਰਮਿੰਟ ਵੱਲੋਂ ਸਰਕਾਰੀ, ਕੁਛ ਨਾ ਕੁਛ ਸਾਡੇ ਲੋਕਾਂ ਦਾ ਭਲਾ ਹੋ ਜਾਊਗਾ।
ਹਾਂਜੀ।
ਕੁਛ ਸਾਡੇ ਲਾਈਟਾਂ ਲੱਗ ਜਾਣ।
ਹਾਂਜੀ।
ਵੀ ਟਿਊਬਾਂ ਟਾਬਾਂ ਲੱਗ ਜਾਣ, ਵੀ ਟਿਊਬਾਂ ਨਾਲ ਬੰਦਾ ਚਾਨਣੇ ਦੇ ਕਰਕੇ ਚੋਰ ਦਬਕਦੇ ਰਹਿਣ।
ਹਾਂਜੀ।
ਹੁਣ ਹਨੇਰੀਆਂ ਰਾਤਾਂ ਨੇ, ਉਹਦੇ ਵਿੱਚ ਕੋਈ ਪਤਾ ਨਹੀਂ ਲੱਗਦਾ।
ਹਾਂਜੀ।
ਬਸ ਆਹ ਸਾਡੀ ਬੇਨਤੀ।
ਪਿੰਡਾਂ ਦੇ ਚਾਰੇ ਪਾਸੇ, ਹਰੇਕ ਪਿੰਡ ਦੇ ਵਿੱਚ ਚਾਰੇ ਪਾਸੇ ਕੈਮਰੇ ਲੱਗੇ ਹੋਣ।
ਹਾਂਜੀ, ਹਾਂਜੀ।
ਤੇ ਬੰਦਾ ਜਦੋਂ ਕੋਈ ਆਉਂਦੀ ਜਾਂਦੀ ਗੱਡੀ ਆ, ਜਦੇ ਆਪਾਂ ਨੂੰ ਪਤਾ ਤਾਂ ਲੱਗ ਜਾਂਦਾ ਵੀ ਆਹ ਗੱਡੀ ਆ, ਹਨਾ ਜੀ, ਫਿਰ ਕਲੀਅਰ ਹੋ ਜਾਂਦਾ।
ਬਸ ਆਹ ਬੇਨਤੀ ਹੈ ਜੀ।
ਹਾਂਜੀ।
ਬਸ।
ਬਾਕੀ ਇਹਨਾਂ ਦੇ ਦੇਖੋ ਜੀ, ਕਾਰਵਾਈ ਹੋਵੇ ਜਿਹੜੀ ਬਣਦੀ ਆ ਪੱਕਾ। ਜੇ ਕੋਈ ਬੰਦਾ ਕੋਈ ਸਬੂਤ ਦਿੰਦਾ, ਜਿਵੇਂ ਅਸੀਂ ਫੱਟਿਆਂ ਦੀ ਵੀਡੀਓ ਪਾਈ ਆ, ਜਿਹੜੀ ਗੱਡੀ ਸੀਗੀ, ਉਸ ਗੱਡੀ ਦੇ ਫੱਟਿਆਂ ਦੀ ਵੀਡੀਓ ਪਾਈ ਆ, ਕੋਈ ਕਿਸੇ ਬੰਦੇ ਨੂੰ ਜਾਣ ਪਹਿਚਾਣ ਹੁੰਦੀ ਆ, ਉਸ ਰਾਹੀਂ ਨਾ ਗੱਡੀ ਦਾ ਪਤਾ ਲੱਗ ਜਾਊਗਾ ਸਾਨੂੰ।
ਹਾਂਜੀ,
ਤੇ ਅਸੀਂ ਮੋਬਾਈਲ ਨੰਬਰ ਵਿੱਚ ਦੇ ਦਿੱਤੇ ਹੋਏ ਨੇ ਬੋਲ ਕੇ, ਤੇ ਬੰਦਾ ਉਸ ਨੰਬਰ ਤੇ ਉਹੀ ਬੰਦਾ ਫੋਨ ਕਰੇ ਜਿਸ ਨੂੰ ਪਤਾ ਹੋਵੇ।
ਗੁਪਤ ਰੱਖਾਂਗੇ ਅਸੀਂ।
ਗੁਪਤ ਰੱਖਾਂਗੇ ਉਸ ਦੀ ਸਾਰੀ ਪਹਿਚਾਣ, ਨਾਮ, ਪਤਾ।
ਹਾਂ।
ਤੇ ਉਸ ਨੂੰ ਇਨਾਮ ਜੋ 50,000 ਇਨਾਮ ਦਿੱਤਾ ਜਾਵੇਗਾ।
ਹਾਂਜੀ, ਹਾਂਜੀ।
ਜਿਵੇਂ ਬਾਪੂ ਜੀ ਉਹਨਾਂ ਨੇ ਦੱਸਿਆ ਜੀ। ਹਾਂਜੀ ਦਰਸ਼ਕ ਵੀਰੋ, ਜਿਵੇਂ ਬਾਪੂ ਜੀ ਉਹਨਾਂ ਨੇ ਕਿਹਾ 50,000 ਰੁਪਈਆ ਇਨਾਮ ਰੱਖਿਆ ਗਿਆ ਏ, ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ, ਤਾਂ ਜੋ ਕਿ ਨਾ ਇਹ ਸਰਕਾਰ ਤੱਕ ਪਹੁੰਚ ਜਾਵੇ ਸਾਡੀ ਵੀਡੀਓ। ਹਾਂਜੀ। ਪ੍ਰਸ਼ਾਸਨ, ਹਾਂ, ਪ੍ਰਸ਼ਾਸਨ ਵੱਧ ਤੋਂ ਵੱਧ ਮਦਦ ਕਰੇ ਜੀ। ਤੇ ਜਿੰਨੇ ਵੀ ਦਰਸ਼ਕ ਵੀਰ ਨੇ, ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੇ ਆਪਾਂ ਹੋਰ ਕੁਝ ਨਹੀਂ ਕਹਿੰਦੇ ਹੈਗੇ। ਤੇ ਜੇ ਕੁਛ ਸੁਰਾਗ ਲੱਭਦਾ ਏ, ਕੋਈ ਪਤਾ ਲੱਗਦਾ ਏ, ਅਸੀਂ ਸਾਰਾ ਕੁਝ ਦੱਸਤੇ ਜੀ। ਬਾਕੀ 50,000 ਇਨਾਮ ਰੱਖਿਆ ਗਿਆ ਬਾਪੂ ਜੀ ਵੱਲੋਂ। ਤੇ
ਜੇ ਡੰਗਰ ਵੀ ਕਿਤੇ ਬੰਨ੍ਹੇ ਪਏ ਨੇ, ਉਹਦੀ CID ਆ ਜਾਵੇ ਗੁਪਤ।
ਹਾਂਜੀ। ਹਾਂਜੀ।
ਉਹ ਵੀ ਡੰਗਰ ਜਿਹੜੇ ਸਾਡੇ ਡੰਗਰ ਖੁੱਲ੍ਹੇ ਨੇ ਕਿਤੇ ਆਲੇ ਦੁਆਲੇ ਪਿੰਡ 'ਚ ਕਿਤੇ ਬੰਨ੍ਹੇ ਪਏ ਹੋਣ, ਉਹਦੀ ਜੇ ਸਾਨੂੰ ਕੋਈ ਬੰਦਾ CID ਦੇ ਦੇਵੇ, ਅਸੀਂ ਉਹ ਬੰਦੇ ਦਾ ਪੂਰਾ ਮਾਣ ਤਾਣ ਕਰਾਂਗੇ।
ਹਾਂਜੀ। ਠੀਕ ਆ ਜੀ।
ਹਾਂਜੀ, ਹਾਂ, ਬਸ ਆਹ ਗੱਲ ਬੇਨਤੀ ਹੈ ਸਾਡੀ।
ਠੀਕ ਹੈ ਜੀ। ਤੇ ਫਿਰ ਆਪਣਾ ਚੈਨਲ ਜਿਹੜੇ ਭੈਣਾਂ ਭਰਾਵਾਂ ਕੋਲ ਆਪਣੀ ਵੀਡੀਓ ਪਹੁੰਚਦੀ ਆ, ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਵੋ, ਠੀਕ ਹੈ ਜੀ। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਜਿਹੜਾ ਜੋ ਕੋਈ ਜੀ ਵਾਰਦਾਤ ਦਾ ਪਤਾ ਲੱਗਦਾ ਕਿਤੇ ਵੀ ਹੁੰਦੀ ਆ, ਵੀ ਪਤਾ ਲੱਗਦਾ ਕੋਈ ਸੁਰਾਗ ਲੱਭਦਾ ਏ, ਕੋਈ ਗੱਡੀ ਦਾ ਪਤਾ ਲੱਗਦਾ। ਹੁਣ ਅਸੀਂ ਗੱਡੀ ਵੀ ਦਿਖਾਈ ਹੈ ਨਾ ਵੀਡੀਓ ਵਿੱਚ।
ਹਾਂਜੀ, ਹਾਂਜੀ।
ਜਿਵੇਂ ਵੀਡੀਓ ਜੋੜੀ ਆ, ਜਿਹੜੇ ਮੋਬਾਈਲ ਕੋਲ ਵਿੱਚ ਇਹਨਾਂ ਦੇ ਗੱਡੀ ਆ ਰਹੀ ਸੀਗੀ, ਜਿਵੇਂ ਕੋਈ ਪਤਾ ਲੱਗ ਰਿਹਾ ਥੋੜਾ ਮੋਟਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਜੀ। ਕਿਤੇ ਹੋਰ ਵੀ ਇਹ ਗੱਡੀ ਆਉਂਦੀ ਆ ਤੇ ਕਿਤੇ ਫੜਿਆ ਜਾਂਦਾ ਬੰਦਾ, ਤੇ ਸਾਡੀ ਵੀਡੀਓ ਵਿੱਚ ਜਰੂਰ ਕਮੈਂਟ ਕਰਨੇ ਆ ਤੁਸੀਂ। ਤੇ ਅਸੀਂ ਇੱਥੇ ਉਹ ਵੀਡੀਓ ਕਰਦੇ ਆ ਸਮਾਪਤ।